ਦੇਖੋ, ਸੀਟ ਸ਼ੁਰੂ ਹੋ ਜਾਂਦੀ ਹੈ ਪੈਂਤੀ ਸੌ ਰੁਪਏ ਤੋਂ, ਦਸ ਸਾਲ ਦੀ ਗਾਰੰਟੀ ਸੀਟ ਦੀ। ਦੇਖੋ, ਵਿੱਚੇ ਸੀਟ ਕਵਰ ਨਾਲ ਦਵਾਂਗੇ। ਦੇਖੋ ਜੀ, ਵੈਕਿਊਮ ਸੀਟ ਤੁਹਾਨੂੰ ਮਾਰਕੀਟ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਤੁਹਾਨੂੰ ਦਵਾਂਗੇ ਪਚਵੰਜਾ ਸੌ ਰੁਪਏ ਦੀ, ਦਸ ਸਾਲ ਦੀ ਗਾਰੰਟੀ ਇਹਦੇ ਵਿੱਚ। ਜੀ ਦੇਖੋ, ਇਹਦਾ ਬਲੈਕ ਸੀਟ ਹੈ, ਵਨ ਪੀਸ ਸੀਟ, ਦਸ ਸਾਲ ਦੀ ਗਾਰੰਟੀ ਕਲਰ ਦੀ, ਤੁਹਾਨੂੰ ਪਚਾਸੀ ਸੌ ਰੁਪਏ ਦੀ ਪਏਗੀ। ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਗੋਲਡਨ ਕਲਰ ਮਿਲ ਜਾਏਗਾ ਬਾਈ ਹਜ਼ਾਰ ਪੰਜ ਸੌ ਰੁਪਏ ਦਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆਇਆ। ਇਹ 'ਚ ਚਾਕਲੇਟ ਕਲਰ ਲੈਣਾ ਕਿਸੇ ਨੇ, ਇਹ ਵੀ ਇਹ ਸਾਢੇ ਦਸ ਹਜ਼ਾਰ ਰੁਪਏ ਦੀ ਪਏਗੀ ਤੁਹਾਨੂੰ। ਉਸ ਤੋਂ ਬਾਅਦ ਬਲੈਕ ਸੀਟ ਚਾਹੀਦੀ, ਬਲੈਕ ਗ੍ਰੇ, ਇਹ ਵੀ ਸਾਢੇ ਦਸ ਹਜ਼ਾਰ ਰੁਪਏ ਦਾ ਮਾਡਲ। ਦੇਖੋ, ਦਸ ਸਾਲ ਦੀ ਗਾਰੰਟੀ ਕਲਰ ਦੀ।
ਨਾ ਤੁਸੀਂ ਸਾਡੀ ਚੱਲਦੀ ਚੱਲਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਸਾਡੇ ਭੈਣ ਭਾਈ ਵੱਧ ਵੀਡੀਓ ਸ਼ੇਅਰ ਕਰਨਗੇ, ਪਹਿਲੇ ਗਿਆਰਾਂ ਲੱਕੀ ਇਹਨਾਂ ਦੇ ਕਸਟਮਰ ਸਾਡੇ ਦਰਸ਼ਕਾਂ ਨੂੰ ਆ ਜਿਹੜੇ ਬਾਥ ਸੈੱਟ ਆ ਨਾ, ਇਹ ਆਪਾਂ ਬਿਲਕੁਲ ਫ੍ਰੀ ਦਵਾਂਗੇ। ਇਹਦੇ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲ ਜਾਣੇ ਆ।
ਇਹਦੇ ਤੁਹਾਨੂੰ ਦੇਖੋ ਚੌਵੀ ਇੰਚੀ ਸਾਈਜ਼ ਚਾਹੀਦਾ, ਮਹਾਰਾਜਾ ਵੈਂਟੀ ਪੀ ਵੀ ਸੀ ਹੈ, ਵਾਟਰਪ੍ਰੂਫ ਹੁੰਦੀ ਹੈ, ਇਹਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਬਹੁਤ ਅੱਛੀ ਕੁਆਲਿਟੀ ਹੈ। ਇਹ ਪੈਂਹਠ ਸੌ ਰੁਪਏ ਦੀ ਪਏਗੀ ਤੁਹਾਨੂੰ, ਮਾਰਕੀਟ ਤੇਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ। ਕਿਸੇ ਨੂੰ ਸਟੀਲ ਦੀ ਵੈਨਿਟੀ ਚਾਹੀਦੀ, ਦੇਖੋ ਸਟੇਨਲੈਸ ਸਟੀਲ ਦੀ, ਇਹ ਸਾਢੇ ਦਸ ਹਜ਼ਾਰ ਰੁਪਏ ਦੀ ਪਏਗੀ, ਛੋਟਾ ਸਾਈਜ਼। ਇਹ 'ਚ ਵੱਡਾ ਸਾਈਜ਼ ਚਾਹੀਦਾ, ਸਾਢੇ ਤੇਰਾਂ ਹਜ਼ਾਰ ਰੁਪਏ ਦਾ ਪਏਗਾ ਤੁਹਾਨੂੰ।
ਮੈਂ ਚੈਲੰਜ ਕਰਦਾ, ਬਾਜ਼ਾਰ 'ਚ ਕੱਲੀ ਆ ਤੁਸੀਂ ਵੈਨਿਟੀ ਦਾ ਰੇਟ ਪਤਾ ਕਰੋ, ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਦੇਣੀ ਨਹੀਂ, ਪਰ ਸਾਡੇ ਕੋਲ ਆ ਜਾਓ, ਸਿਰਫ ਪੰਤਾਲੀ ਸੌ ਰੁਪਏ ਦੇਵਾਂਗੇ। ਆ ਵੀ ਡਿਜ਼ਾਈਨ ਬੜਾ ਸੋਹਣਾ, ਕਲਰ ਤੁਸੀਂ ਇਹ ਵੀ ਲੈ ਸਕਦੇ ਹੋ ਤੇ ਆਹ ਵੀ ਲੈ ਕੇ ਜਾ ਸਕਦੇ ਆ।
ਵੈਨਿਟੀ ਦੇਖੋ ਮਾਰਕੀਟ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਪਚਵੰਜਾ ਸੌ ਰੁਪਏ ਦੀ ਦੇਵਾਂਗੇ, ਵੱਡਾ ਸਾਈਜ਼ ਜੀ, ਇਹਨੇ ਸਿੰਪਲ ਵਾਸ਼ਵੇਨ ਨਾਲ ਲਗਾਣੀ ਹੈ।
ਤੁਸੀਂ ਆਪਣੇ ਘਰ ਦੇ ਵਿੱਚ ਦੋ ਬਾਥਰੂਮ ਤੇ ਇੱਕ ਰਸੋਈ ਤਿਆਰ ਕਰਾਉਣੀ ਆ, ਜਿਹੜੇ ਬਾਜ਼ਾਰ 'ਚ ਲੱਖ ਲੱਖ ਰੁਪਈਆ ਲੈਂਦੇ, ਸਿਰਫ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮ ਤੇ ਇੱਕ ਰਸੋਈ ਤਿਆਰ ਕਰ ਦੇਣਗੇ। ਜੇ ਤੁਸੀਂ ਸ਼ੌਕੀਨ ਹੈਗੇ ਆ, ਤੁਸੀਂ ਕਹਿੰਦੇ ਵੀ ਅਸੀਂ ਤਾਂ ਨਾ ਸੁਪਰ ਲਗਜ਼ਰੀ ਬਾਥਰੂਮ ਤਿਆਰ ਕਰਾਉਣਾ, ਤੁਸੀਂ ਚਾਹੇ ਰੋਜ਼ ਗੋਲਡ ਬਣਾਉਣਾ, ਤੁਸੀਂ ਗੋਲਡਨ ਬਣਾਉਣਾ, ਤੁਸੀਂ ਬਲੈਕ ਬਣਾਉਣਾ, ਤਾਂ ਇਹ ਤੁਹਾਨੂੰ ਅਸੀਂ ਟੌਪ ਦਾ ਜਿਹੜਾ ਬਾਥਰੂਮ ਸਿਰਫ ਪੰਜਾਹ ਹਜ਼ਾਰ ਰੁਪਏ 'ਚ ਬਣਾ ਕੇ ਦੇਵਾਂਗੇ, ਉਹ ਵੀ ਲਗਜ਼ਰੀ,
ਭਾਜੀ ਸ਼ਾਵਰ ਪੈਨਲ ਆਏ ਆ, ਤੋਹਫੇ ਆਏ ਅੱਜ ਕੱਲ੍ਹ, ਮਤਲਬ ਮਾਰਕੀਟ 'ਚ ਬਹੁਤ ਵਧੀਆ ਟ੍ਰੈਂਡਿੰਗ 'ਚ ਹੈ। ਇਹ ਡਿਵਾਈਡਰ ਚੱਲਦਾ ਹੈ, ਬੋਡੀ ਸ਼ਾਵਰ ਇਹਦੇ ਵਿੱਚ ਪੂਰਾ ਉੱਪਰ ਓਵਰਹੈਡ ਸ਼ਾਵਰ ਵਾਟਰਫਾਲ ਹੈ।
ਪੂਰੀ ਬਾਡੀ ਤੇ ਪੈਂਦਾ ਪਾਣੀ,
ਇਹ ਟੂਟੀ ਲੱਗੀ ਇਹਦੇ, ਸਪਾਊਟ ਵੀ ਨਾਲ ਹੈ। ਇਹ ਤੁਹਾਨੂੰ ਅਸੀਂ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਦੇਵਾਂਗੇ। ਕਲਰ ਜਿਹੜਾ ਮਰਜ਼ੀ ਲੈ ਲਓ, ਬਲੈਕ ਕਲਰ ਲੈ ਲਓ, ਗੋਲਡਨ ਲੈ ਲਓ, ਰੋਜ਼ ਗੋਲਡ।
ਇਹਦਾ ਜ਼ਰੂਰ ਮੈਨੂੰ ਦੱਸੋ, ਇਹ ਬਾਜ਼ਾਰ 'ਚ ਕੋਈ ਅਠਾਈ ਸੌ ਮੰਗਦਾ, ਕੋਈ ਇਹਦਾ ਬੱਤੀ ਸੌ ਮੰਗਦਾ, ਆਪਣਾ
ਵਾਸ਼ਵੇਨ ਭਾਜੀ ਪੰਦਰਾਂ ਸੌ ਰੁਪਏ ਦਾ ਦੇਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਮਾਰਕੀਟ ਤੁਹਾਨੂੰ ਛੇ ਸੌ ਰੁਪਏ ਤੋਂ ਘੱਟ ਨਹੀਂ ਮਿਲੇਗੀ। ਇਹ ਸਾਡਾ ਚੈਲੰਜ, ਓਪਨ ਚੈਲੰਜ ਹੈ। ਤਿੰਨ ਸੌ ਰੁਪਏ ਦੀ ਟੂਟੀ ਦੇਵਾਂਗੇ, ਦਸ ਸਾਲ ਦੀ ਗਾਰੰਟੀ ਹੈ ਇਹਦੀ।
ਹੂੰ
ਫਿਰ ਇਹ 'ਚ ਓਪਲ ਮਾਡਲ ਲੈ ਲਓ ਵੀ ਤਿੰਨ ਸੌ ਰੁਪਏ ਦੀ ਪਏਗੀ, ਸਕੁਏਅਰ ਮਾਡਲ ਲੈ ਲਓ ਤਿੰਨ ਸੌ ਅੱਸੀ ਰੁਪਏ, ਇਹ 'ਚ ਕਿਊਬਿਕਸ ਮਾਡਲ ਲਓਗੇ ਚਾਰ ਸੌ ਅੱਸੀ ਰੁਪਏ।
ਹੂੰ
ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ।
ਜੇ ਤੁਸੀਂ ਇੱਥੇ ਆ ਕੇ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਹੋ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ, ਚਾਹੇ ਤੁਸੀਂ ਪਿੰਡ ਤੋਂ ਸ਼ਹਿਰ ਤੋਂ, ਤੁਸੀਂ ਗੱਡੀ ਦਾ ਖਰਚਾ ਨਹੀਂ ਦੇਣਾ। ਜੇ ਤੁਸੀਂ ਇੱਥੋਂ ਆ ਕੇ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਹੋਮ ਡਿਲੀਵਰੀ ਤਾਂ ਸਾਨੂੰ ਫ੍ਰੀ ਦੇਣੀ ਆ। ਉਸ ਦੇ ਨਾਲ ਨਾਲ ਚਾਹੇ ਤਾਂ ਤੁਸੀਂ ਗੀਜ਼ਰ ਲੈ ਜਾਓ ਸਾਡੇ ਕੋਲੋਂ ਜਾਂ ਵਾਟਰ ਫਿਲਟਰ ਲੈ ਜਾਓ, ਤੁਹਾਨੂੰ ਉਹ ਅਸੀਂ ਬਿਲਕੁਲ ਫ੍ਰੀ ਦੇਵਾਂਗੇ। ਇਹ
ਦੇਖੋ ਸ਼ਾਵਰ ਸਾਡੇ ਕੋਲ ਸਾਢੇ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, ਸਾਢੇ ਅੱਠ ਸੌ ਦਾ ਵੱਡਾ ਸਾਈਜ਼। ਉਸ ਤੋਂ ਬਾਅਦ ਇਹ ਵੀ ਹੈਗਾ ਸ਼ਾਵਰ ਵਾਲਾ, ਦੇਖੋ ਬਲੈਕ ਮਿਕਸਰ ਵੀ ਮਿਲ ਜਾਏਗਾ। ਸਾਰੇ ਡਿਜ਼ਾਈਨ ਆਪਣੇ ਕੋਲ ਕਿਚਨ ਦੇ ਅਵੇਲੇਬਲ ਨੇ। ਦੇਖੋ ਸ਼ਾਵਰ ਵਾਲੇ ਕਿਚਨ ਸਿੰਕ ਵੀ ਸਾਰੇ ਸਾਈਜ਼ ਅਵੇਲੇਬਲ ਨੇ, ਸਿਲਵਰ ਕਲਰ, ਬਲੈਕ ਕਲਰ। ਦੇਖੋ ਵੱਡਾ ਸਾਈਜ਼ ਕਿਸੇ ਨੂੰ ਚਾਹੀਦਾ ਬਲੈਕ ਕਲਰ, ਦੇਖੋ ਬੱਤੀ ਸੌ ਰੁਪਏ ਦਾ ਪਏਗਾ। ਛੋਟਾ ਸਾਈਜ਼ ਲੈ ਲਓ ਇਹ 'ਚ ਪੱਚੀ ਸੌ ਰੁਪਏ ਦਾ। ਜਿੰਨੇ ਮਰਜ਼ੀ ਸਾਡੇ ਕੋਲ ਸਿੰਕ ਲੈ ਜਾਓ।
ਉਹ ਜਿਹੜੇ ਤੁਹਾਨੂੰ ਅਸੀਂ ਮਾਡਲ ਦਿਖਾ ਰਹੇ ਨਾ, ਰਾਜਿਆਂ ਮਹਾਰਾਜਿਆਂ ਦੇ ਘਰਾਂ ਦੇ ਵਿੱਚ, ਖਾਸ ਤੌਰ ਤੇ ਦੁਬਈ ਜਾਂ ਵੱਡੇ ਵੱਡੇ ਜਿਹੜੇ ਲਗਜ਼ਰੀ ਏਅਰਪੋਰਟ ਆ, ਤੁਹਾਨੂੰ ਉੱਥੇ ਇਦਾਂ ਦੇ ਮਾਡਲ ਮਿਲਣੇ ਆ ਜਿਹੜੇ ਹੁਣ ਤੁਸੀਂ ਆਪਣੇ ਘਰਾਂ 'ਚ ਵੀ ਲਗਾ ਸਕਦੇ।
ਪੀਸ ਵਾਸ਼ ਬੇਸਿਨ ਹੈ, ਇਹ ਵੀ ਪੰਤਾਲੀ ਸੌ ਰੁਪਏ ਦਾ ਪਏਗਾ ਤੁਹਾਨੂੰ।
ਹੂੰ ਜੀ।
ਕਿਸੇ ਨੇ ਸਕੇਅਰ ਵਾਸ਼ ਬੇਸਿਨ ਲੈਣਾ, ਇਹ ਵੀ ਤੁਹਾਨੂੰ ਪੈਂਤੀ ਸੌ ਰੁਪਏ ਦਾ ਪਏਗਾ।
ਸਲੌਰੀ, ਜਿਹੜੇ ਸਾਡੇ ਭਰਾ ਕਹਿੰਦੇ ਨਾ ਸਾਡੇ ਘਰ ਰਾਜੇ ਦੇ ਮਹਿਲ ਵਰਗੇ ਬਣ ਜਾਣ, ਸਾਡੇ ਛੋਟੇ ਛੋਟੇ ਘਰ ਹੋਟਲ ਵਰਗੇ ਬਣ ਜਾਣ, ਤੇ ਭਾਈ ਅੱਜ ਦੀ ਵੀਡੀਓ ਖਾਸ ਤੌਰ ਤੇ ਤੁਹਾਡੇ ਲਈ ਆ। ਤੁਹਾਡੇ ਘਰ ਵੀ ਸੋਹਣੇ ਬਣਾਵਾਂਗੇ, ਬਾਥਰੂਮ ਰਸੋਈਆਂ ਸ਼ੀਸ਼ੇ ਵਾਂ ਚੋਵਾਂਗੇ, ਪਰ ਉਸ ਤੋਂ ਵੱਡੀ ਗੱਲ ਕੀ ਆ, ਵੱਡੇ ਵੱਡੇ ਬ੍ਰਾਂਡ ਦੇ ਸਮਾਨ ਨਿੱਕੇ ਨਿੱਕੇ ਰੇਟਾਂ ਲੈ ਕੇ ਦੇਵਾਂਗੇ, ਕਿਉਂਕਿ ਹੁਣ ਅਸੀਂ ਪਹੁੰਚ ਚੁੱਕੇ ਆ ਪੰਜਾਬ ਦੇ ਸਭ ਤੋਂ most luxury store Gurmeet Trading Company Jalandhar, ਜਿੱਥੇ ਵੱਡੇ ਫਾਇਦੇ ਹੋਣੇ ਆ। ਬਾਈ ਜੀ, ਬਹੁਤ ਦੂਰੋਂ ਦੂਰੋਂ ਕਸਟਮਰ ਆਉਂਦੇ ਆ ਤੇ ਲੋਕਾਂ ਦਾ ਇੰਨਾ ਪ੍ਰੈਸ਼ਰ ਹੋ ਜਾਂਦਾ, ਕਹਿੰਦੇ ਵੀਡੀਓ ਤਾਂ ਬਹੁਤ ਬਣਦੀਆਂ ਪਰ Jalandhar ਜ਼ਰੂਰ ਜਾਓ, ਹਨਾ?
ਬਿਲਕੁਲ ਭਾਜੀ, ਬਿਲਕੁਲ
ਸੋ ਮੈਨੂੰ ਦੱਸੋ ਕਿਹੜੀਆਂ ਕਿਹੜੀਆਂ ਆਫਰਸ, ਕਿਹੜੀਆਂ ਕਿਹੜੀਆਂ ਡੀਲ ਤੁਸੀਂ ਲੋਕਾਂ ਨੂੰ ਦੇ ਰਹੇ ਹੋ?
ਬਿਲਕੁਲ ਭਾਜੀ, ਆਪਾਂ ਸਾਨੂੰ ਜਿਹੜਾ ਵੀ ਸਮਾਨ ਦੇਵਾਂਗੇ ਦਸ ਸਾਲ ਦੀ ਗਾਰੰਟੀ ਦੇਵਾਂਗੇ ਹਰ ਚੀਜ਼ ਦੀ, ਸਾਰਾ ਬਰਾਸ ਦਾ ਹੋਏਗਾ। ਦੇਖੋ ਸੀਟ ਸ਼ੁਰੂ ਹੋ ਜਾਂਦੀ ਹੈ ਪੈਂਤੀ ਸੌ ਰੁਪਏ ਤੋਂ, ਦਸ ਸਾਲ ਦੀ ਗਾਰੰਟੀ ਸੀਟ ਦੀ। ਦੇਖੋ ਵਿੱਚੇ ਸੀਟ ਕਵਰ ਨਾਲ ਦੇਵਾਂਗੇ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆਇਆ ਸਕੇਅਰ। ਫਿਰ ਇਹ 'ਚ ਆ ਜਾਂਦਾ ਜੀ ਚਾਰ ਹਜ਼ਾਰ ਰੁਪਏ ਦਾ ਮਾਡਲ, ਇਹ ਤੁਹਾਨੂੰ ਮਾਰਕੀਟ ਅੱਠ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਚਾਰ ਹਜ਼ਾਰ ਰੁਪਏ ਦੇਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਫਿਰ ਇਹ ਪੰਤਾਲੀ ਸੌ ਰੁਪਏ ਦਾ। ਦੇਖੋ ਜੀ ਵੈਕਿਊਮ ਸੀਟ ਤੁਹਾਨੂੰ ਮਾਰਕੀਟ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਤੁਹਾਨੂੰ ਦੇਵਾਂਗੇ ਪਚਵੰਜਾ ਸੌ ਰੁਪਏ ਦੀ, ਦਸ ਸਾਲ ਦੀ ਗਾਰੰਟੀ ਇਹਦੇ ਵਿੱਚ। ਦੇਖੋ ਇਹ 'ਚ ਸਕੇਅਰ ਮਾਡਲ ਲੈ ਲਓ, ਪੈਂਹਠ ਸੌ ਦਾ, ਪੈਂਹਠ ਸੌ ਰੁਪਏ ਦਾ ਪਏਗਾ। ਦੇਖੋ ਫਾਈਵ ਡੀ ਸੀਟ ਹੈ, ਵੈਕਿਊਮ ਸੀਟ ਕਹਿੰਦੇ ਇਹਨੂੰ ਆਪਾਂ, ਐਡੀਵੇਅਰ ਕੰਪਨੀ ਹੈ, ਦਸ ਸਾਲ ਦੀ ਗਾਰੰਟੀ ਹੈ। ਉਸ ਤੋਂ ਬਾਅਦ ਦੇਖੋ ਜੀ ਓਰੀਐਂਟ ਦੀ ਸੀਟ ਆ ਗਈ ਪਚਵੰਜਾ ਸੌ ਰੁਪਏ ਦੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆਇਆ। ਇਹ 'ਚ ਤੁਹਾਨੂੰ ਇਨਬਿਲਟ ਜੈਟ ਵਾਲੀ ਚਾਹੀਦੀ ਹੈ, ਪੈਂਹਠ ਸੌ ਰੁਪਏ ਦੀ ਪਏਗੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਓਰੀਐਂਟ ਕੰਪਨੀ, ਦਸ ਸਾਲ ਦੀ ਗਾਰੰਟੀ ਹੈ। ਇਹ 'ਚ ਤੁਹਾਨੂੰ ਵਾਸ਼ ਬੇਸਿਨ ਵੀ ਮਿਲ ਜਾਏਗਾ ਤਿੰਨ ਹਜ਼ਾਰ ਰੁਪਏ ਦਾ ਸਿਰਫ।
ਸੋ ਹੁਣ ਜਿਹੜੇ ਨਾ ਸਾਡੇ ਸ਼ੌਕੀਨ ਭਰਾ ਆ, ਉਹਨਾਂ ਦੇ ਕੰਮ ਦੀ ਗੱਲ ਕਰਨ ਜਾ ਰਹੇ। ਆਹ ਦੇਖੋ, ਜਿਹੜੇ ਸਾਡੇ ਵੀਰ ਕਹਿੰਦੇ ਸਾਨੂੰ ਬਈ ਟੌਪ ਲਗਜ਼ਰੀ ਬਾਥਰੂਮ ਬਣਾਉਣਾ, ਅਸੀਂ ਅਸੀਂ ਬਲੈਕ ਕੰਬੀਨੇਸ਼ਨ ਬਣਾਉਣਾ, ਅਸੀਂ ਗੋਲਡ ਬਣਾਉਣਾ, ਗ੍ਰੇ ਬਣਾਉਣਾ, ਮਤਲਬ ਜਿੱਦਾਂ ਦੇ। ਬਾਈ ਜੀ, ਇਹਦਾ ਮੈਨੂੰ ਦੱਸੋ ਵੀ ਕੀ ਹਿਸਾਬ ਕਿਤਾਬ ਆ, ਪ੍ਰਾਈਸ ਕੀ ਹੈ ਤੇ ਕਿੰਨੇ ਕੁ ਲੋਕ ਇਹਨੂੰ ਪਸੰਦ ਕਰਨ?
ਇਹ ਭਾਜੀ ਦੇਖੋ ਇਹਦਾ ਬਲੈਕ ਸੀਟ ਹੈ, ਵਨ ਪੀਸ ਸੀਟ, ਦਸ ਸਾਲ ਦੀ ਗਾਰੰਟੀ ਕਲਰ ਦੀ, ਤੁਹਾਨੂੰ ਪਚਾਸੀ ਸੌ ਰੁਪਏ ਦੀ ਪਏਗੀ, ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ। ਗੋਲਡਨ ਕਲਰ ਮਿਲ ਜਾਏਗਾ ਬਾਈ ਹਜ਼ਾਰ ਪੰਜ ਸੌ ਰੁਪਏ ਦਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆਇਆ। ਇਹ 'ਚ ਚਾਕਲੇਟ ਕਲਰ ਲੈਣਾ ਕਿਸੇ ਨੇ, ਇਹ ਵੀ ਇਹ ਸਾਢੇ ਦਸ ਹਜ਼ਾਰ ਰੁਪਏ ਦੀ ਪਏਗੀ ਤੁਹਾਨੂੰ। ਉਸ ਤੋਂ ਬਾਅਦ ਬਲੈਕ ਸੀਟ ਚਾਹੀਦੀ, ਬਲੈਕ ਗ੍ਰੇ, ਇਹ ਵੀ ਸਾਢੇ ਦਸ ਹਜ਼ਾਰ ਰੁਪਏ ਦਾ ਮਾਡਲ। ਦੇਖੋ ਦਸ ਸਾਲ ਦੀ ਗਾਰੰਟੀ ਕਲਰ ਦੀ। ਸੀਟ ਜਿੱਦਾਂ ਦੇਖੋ ਜੈਗੁਆਰ ਦੀ ਵੀ ਮਿਲ ਜਾਏਗੀ ਸਾਡੇ ਕੋਲ, ਐਸਕੋ ਕੰਪਨੀ ਜੈਗੁਆਰ ਵਾਲਿਆਂ ਦੀ, ਦਸ ਸਾਲ ਦੀ ਗਾਰੰਟੀ ਇਹਨਾਂ ਦੀ। ਇਹ ਪਏਗੀ ਤੁਹਾਨੂੰ ਸਾਢੇ ਤੇਰਾਂ ਹਜ਼ਾਰ ਰੁਪਏ ਦੀ, ਇਹ ਪਏਗੀ ਸਾਢੇ ਬਾਰਾਂ ਹਜ਼ਾਰ ਦੀ। ਫਿਰ ਜੈਗੁਆਰ ਦਾ ਦੇਖੋ ਆ ਵੈਕਿਊਮ ਮਾਡਲ ਵੀ ਹੈਗਾ, ਇਹ 'ਚ ਸਾਢੇ ਸਤਾਰਾਂ ਹਜ਼ਾਰ ਦੀ ਰੇਂਜ 'ਚ ਪੈਂਦਾ ਜੈਗੁਆਰ ਦਾ। ਇਹ ਸੇਰਾ ਕੰਪਨੀ ਵੀ ਅਵੇਲੇਬਲ ਆਪਣੇ ਕੋਲ। ਦੇਖੋ ਸੇਰਾ ਸਕੇਅਰ ਮਾਡਲ ਵੀ ਮਿਲ ਜਾਏਗਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ, ਸਾਢੇ ਦਸ ਹਜ਼ਾਰ ਰੁਪਏ ਦਾ ਪਏਗਾ। ਹਿੰਦਵੇਅਰ ਵੀ ਅਵੇਲੇਬਲ ਆ, ਸਾਰੇ ਮਾਡਲ ਆਪਣੇ ਕੋਲ ਅਵੇਲੇਬਲ ਨੇ। ਦੇਖੋ
ਸੋ ਬਾਈ ਜੀ, ਬਹੁਤ ਸੋਹਣੀਆਂ ਤੁਸੀਂ ਸੀਟਸ ਦਾ ਦਿਖਾ ਦਿਆ ਨਾ, ਆ ਜਿਹੜੀ ਵੈਨਿਟੀ ਆ ਮਹਾਰਾਜਾ ਸਟਾਈਲ, ਬੜੇ ਸੋਹਣੇ ਸੋਹਣੇ ਡਿਜ਼ਾਈਨ ਆ, ਇਹਦਾ ਜ਼ਰੂਰ ਦੱਸੋ ਮੈਨੂੰ।
ਹਾਂਜੀ, ਮਹਾਰਾਜਾ ਵੈਂਟੀ ਭਾਜੀ ਦੇਖੋ ਪਚਾਸੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ, ਬੱਤੀ ਇੰਚੀ ਸਾਈਜ਼। ਇਹ 'ਚ ਕਲਰ ਤੁਸੀਂ ਜਿਹੜਾ ਮਰਜ਼ੀ ਲੈ ਲਓ, ਸਿਲਵਰ ਲੈ ਲਓ, ਗੋਲਡਨ ਲੈ ਲਓ, ਬਲੈਕ ਕਲਰ, ਸਾਰੇ ਇੱਕੋ ਹੀ ਰੇਟ ਆ, ਕਲਰ ਦਾ ਕੋਈ ਫਰਕ ਨਹੀਂ ਹੈਗਾ ਪ੍ਰਾਈਸ ਦਾ।
ਹੂੰ
ਇਹ 'ਚ ਤੁਹਾਨੂੰ ਟੇਬਲ ਟੌਪ ਦੇ ਨਾਲ ਚਾਹੀਦੀ ਹੈ, ਸਾਢੇ ਤੇਰਾਂ ਹਜ਼ਾਰ ਰੁਪਏ ਦੀ ਪਏਗੀ। ਦੇਖੋ ਆ ਵਾਸ਼ ਬੇਸਿਨ ਦੇ ਨਾਲ ਵਿੱਚ ਮਾਰਬਲ ਵੀ ਤੁਹਾਨੂੰ ਇਨਕਲੂਡ ਹੋਏਗਾ। ਇਹਦੇ ਤੁਹਾਨੂੰ ਦੇਖੋ ਚੌਵੀ ਇੰਚੀ ਸਾਈਜ਼ ਚਾਹੀਦਾ, ਮਹਾਰਾਜਾ ਵੈਂਟੀ ਪੀਵੀਸੀ ਹੈ, ਵਾਟਰਪ੍ਰੂਫ ਹੁੰਦੀ ਹੈ, ਇਹਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਬਹੁਤ ਅੱਛੀ ਕੁਆਲਿਟੀ ਹੈ। ਇਹ ਪੈਂਹਠ ਸੌ ਰੁਪਏ ਦੀ ਪਏਗੀ ਤੁਹਾਨੂੰ, ਮਾਰਕੀਟ ਤੇਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ। ਸਾਰੀ ਆਪਣੇ ਕੋਲ ਕੰਪਨੀ ਦੀ ਵੈਨਿਟੀਜ਼ ਮਿਲਣਗੀਆਂ। ਦੇਖੋ ਐਡੀਵੇਅਰ ਬ੍ਰਾਂਡ ਆ ਸਾਰਾ। ਕਿਸੇ ਨੂੰ ਸਟੀਲ ਦੀ ਵੈਨਿਟੀ ਚਾਹੀਦੀ, ਦੇਖੋ ਸਟੇਨਲੈਸ ਸਟੀਲ ਦੀ, ਇਹ ਸਾਢੇ ਦਸ ਹਜ਼ਾਰ ਰੁਪਏ ਦੀ ਪਏਗੀ ਛੋਟਾ ਸਾਈਜ਼। ਇਹ 'ਚ ਵੱਡਾ ਸਾਈਜ਼ ਚਾਹੀਦਾ, ਸਾਢੇ ਤੇਰਾਂ ਹਜ਼ਾਰ ਰੁਪਏ ਦਾ ਪਏਗਾ ਤੁਹਾਨੂੰ। ਇਹ ਵੀ ਐਡੀਵੇਅਰ ਕੰਪਨੀ ਦਾ। ਫਿਰ ਮਹਾਰਾਜਾ ਵੈਨਿਟੀ ਕਿਸੇ ਨੂੰ ਟੇਬਲ ਟੌਪ ਦੇ ਨਾਲ ਚਾਹੀਦੀ ਹੈ ਚੌਵੀ ਇੰਚੀ, ਇਹ ਤੁਹਾਨੂੰ ਸਾਢੇ ਦਸ ਹਜ਼ਾਰ ਰੁਪਏ ਦੀ ਪਏਗੀ ਐਡੀਵੇਅਰ ਕੰਪਨੀ ਦੀ। ਇਹ 'ਚ ਸਿੰਪਲ ਵਾਸ਼ ਬੇਸਿਨ ਦੇ ਨਾਲ ਲੈ ਲਓ ਪੈਂਹਠ ਸੌ ਰੁਪਏ ਦੀ, ਮਾਰਕੀਟ ਤੇਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ ਤੁਹਾਨੂੰ।
ਸੋ ਦੇਖੋ ਤੁਹਾਡੇ ਨਾ ਛੋਟੇ ਛੋਟੇ ਬਾਥਰੂਮ ਹੈਗੇ, ਮੰਨ ਲਓ ਤੁਹਾਡਾ ਘਰ ਛੋਟਾ ਹੈਗਾ ਤੇ ਉਹਨਾਂ ਲਈ ਦੇਖੋ ਕਿੰਨੇ ਸੋਹਣੇ ਲੇਟੈਸਟ ਡਿਜ਼ਾਈਨ ਹੈਗੇ ਆ। ਮੈਂ ਚੈਲੰਜ ਕਰਦਾ, ਬਾਜ਼ਾਰ 'ਚ ਕੱਲੀ ਆ ਤੁਸੀਂ ਵੈਨਿਟੀ ਦਾ ਰੇਟ ਪਤਾ ਕਰੋ, ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਦੇਣੀ ਨਹੀਂ, ਪਰ ਸਾਡੇ ਕੋਲ ਆ ਜਾਓ, ਸਿਰਫ ਪੰਤਾਲੀ ਸੌ ਰੁਪਏ ਦੇਵਾਂਗੇ। ਆ ਵੀ ਡਿਜ਼ਾਈਨ ਬੜਾ ਸੋਹਣਾ, ਕਲਰ ਤੁਸੀਂ ਇਹ ਵੀ ਲੈ ਸਕਦੇ ਹੋ ਤੇ ਆਹ ਵੀ ਲੈ ਕੇ ਜਾ ਸਕਦੇ ਆ। ਜੇ ਤੁਸੀਂ ਟੇਬਲ ਟੌਪ ਦੇ ਨਾਲ ਲੈਣੀ ਆ ਤੇ ਇਹ ਕੰਪਲੀਟ ਸੈੱਟ ਤੁਹਾਨੂੰ ਸਿਰਫ ਪਝੱਤਰ ਸੌ ਰੁਪਏ ਦੇ ਵਿੱਚ ਇਹ ਮਿਲ ਜਾਣਾ ਆ।
ਵਾਲ ਹੈਂਗ ਵੈਨਿਟੀ ਦੇਖੋ ਥੱਲੋਂ ਖਾਲੀ ਹੈ ਸਿਰਫ।
ਹੂੰ
ਕਿਸੇ ਨੇ ਟੇਬਲ ਟੌਪ ਦੇ ਨਾਲ ਵੈਨਿਟੀ ਲਗਾਣੀ ਹੈ ਨਾਰਮਲ, ਜਿੱਦਾਂ ਇਹ ਵਾਲ ਹੈਂਗ ਨਹੀਂ ਹੈ, ਇਹ ਤੁਹਾਨੂੰ ਅਸੀਂ ਸਾਢੇ ਦਸ ਹਜ਼ਾਰ ਰੁਪਏ ਦੀ with table top. Table top ਜਿਹੜਾ ਮਰਜ਼ੀ ਤੁਸੀਂ ਰਖਾ ਸਕਦੇ ਹੋ। ਕਿਸੇ ਨੂੰ ਬਲੈਕ ਚਾਹੀਦਾ, ਬਲੈਕ ਵੀ ਰੱਖ ਸਕਾਂਗੇ ਆਪਾਂ। ਦੇਖੋ ਆ ਗੋਲਡਨ ਵੀ ਇੱਕੋ ਰੇਟ ਪਏਗਾ ਸਾਢੇ ਦਸ ਹਜ਼ਾਰ ਰੁਪਏ ਦਾ।
ਟੇਬਲ ਟੌਪ ਵੀ ਦੇਖੋ ਵੀ ਕਿੱਡੇ ਵੱਡੇ ਵੱਡੇ ਸਾਈਜ਼ ਹੈਗੇ ਆ। ਤੁਸੀਂ ਵੱਡੇ ਸਾਈਜ਼ ਲੈਣੇ ਆ, ਤੁਸੀਂ ਛੋਟੇ ਸਾਈਜ਼ ਲੈਣੇ ਆ, ਤੁਸੀਂ ਚੌਰਸ ਲੈਣਾ, ਤੁਸੀਂ ਰਾਊਂਡ ਲੈਣਾ, ਤੁਸੀਂ ਪਿੰਕ ਲੈ ਲਓ, ਬਲੈਕ ਲੈ ਲਓ, ਵਾਈਟ ਲੈ ਲਓ, ਮਤਲਬ ਜਿੱਦਾਂ ਦਾ ਕਨਸੈਪਟ ਤੁਹਾਨੂੰ ਚਾਹੀਦਾ ਤੁਸੀਂ ਉੱਦਾਂ ਦਾ ਇੱਥੋਂ ਲੈ ਕੇ ਜਾ ਸਕਦੇ ਆ। ਕਿਸੇ ਨੇ ਵੁਡਨ ਲੈਣਾ ਤਾਂ ਵੁਡਨ ਵੀ ਤੁਸੀਂ ਲੈ ਸਕਦੇ ਆ।
ਮਾਡਲ ਵੀ ਅਵੇਲੇਬਲ ਹੈ, ਸਾਰੇ ਕਲਰ ਅਵੇਲੇਬਲ ਨੇ। ਆਹ ਦੇਖੋ ਟੇਬਲ ਟੌਪ ਕਿੰਨੇ ਸੋਹਣੇ ਡਿਜ਼ਾਈਨ ਹੈ, ਜਿਹੜਾ ਮਰਜ਼ੀ ਤੁਸੀਂ ਰੱਖ ਸਕਦੇ ਹੋ। ਉਹ ਤੋਂ ਬਾਅਦ ਮਿਰਰ ਦੀ ਵੈਰਾਈਟੀ ਬੜੀ ਆਪਣੇ ਕੋਲ, ਫਰੇਮ ਵਾਲੇ ਮਿਰਰ ਵੀ ਮਿਲ ਜਾਣਗੇ, ਮੋਜ਼ੈਕ। ਇਹ ਤੁਹਾਨੂੰ ਸਿਰਫ ਅਸੀਂ ਦੋ ਹਜ਼ਾਰ ਰੁਪਏ ਦਾ ਦੇਵਾਂਗੇ ਹੈਂਗਿੰਗ ਮਿਰਰ, ਇਹ ਹਜ਼ਾਰ ਰੁਪਏ ਦਾ ਪਏਗਾ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ। ਫਰੇਮ ਮਿਰਰ ਬਾਰਾਂ ਸੌ ਰੁਪਏ ਦਾ ਸਿਰਫ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ।
ਦੇਖੋ ਜਿਹੜੇ ਅਸੀਂ ਹਜ਼ਾਰ ਹਜ਼ਾਰ ਦੇ ਰਹੇ ਨਾ, ਬਾਜ਼ਾਰ ਦੇ ਵਿੱਚ ਕੋਈ ਪੱਚੀ ਸੌ ਬਾਈ ਸੌ ਇਦਾਂ।
ਬਿਲਕੁਲ ਕੈਬਨਿਟ ਵੀ ਅਵੇਲੇਬਲ ਹੈ, ਵੈਂਟੀ ਨਾਲ ਤੁਸੀਂ ਕੈਬਨਿਟ ਵੀ ਲਾ ਸਕਦੇ ਹੋ। ਸਾਰੀ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਨੇ।
ਸੋ ਭਾਜੀ ਇਹ ਬੜਾ ਸੋਹਣਾ ਤੁਸੀਂ ਲਗਜ਼ਰੀ ਜਿਹਾ ਦਿਖਾਈ ਜਾਂਦੇ ਹੋ ਨਾ ਮੈਨੂੰ, ਇਹ ਤਾਂ ਫਿਰ ਆਮ ਬੰਦੇ ਦੇ ਵੱਸ ਦੀ ਗੱਲ ਥੋੜੀ ਹੈ, ਇਹ ਤਾਂ ਪ੍ਰਾਈਸ ਬੜੇ ਹਾਈ ਹੋਣੀ ਕਿਉਂਕਿ ਲਗਜ਼ਰੀ ਚੀਜ਼ਾਂ ਆ। ਜੇ ਮੰਨ ਲਓ ਕਿਸੇ ਨੇ ਦੋ ਬਾਥਰੂਮ ਜਾਂ ਇੱਕ ਰਸੋਈ ਬਣਾਉਣੀ ਆ ਤੇ ਤੁਸੀਂ ਲੱਖ ਰੁਪਏ 'ਚ ਤਿਆਰ ਕਰ ਦਿੰਦੇ ਹੋ
ਭਾਜੀ ਲੱਖ ਰੁਪਏ ਦੇ ਬਹੁਤ ਜ਼ਿਆਦਾ ਹੀ ਤੁਹਾਨੂੰ ਦੋ ਬਾਥਰੂਮ ਇੱਕ ਕਿਚਨ ਪੈਂਤੀ ਹਜ਼ਾਰ ਰੁਪਏ ਤਿਆਰ ਕਰਕੇ ਦੇਵਾਂਗੇ। ਸਿਰਫ ਟਾਈਲ ਤੱਕ ਫਿਟਿੰਗ ਤੁਸੀਂ ਕਰਾਣੀ ਹੈ, ਟੂਟੀਆਂ, ਅਸੈਸਰੀ, ਸੀਟ, ਵਾਸ਼ ਬੇਸਿਨ ਸਾਰਾ ਕੁਝ ਅਸੀਂ ਦੇਵਾਂਗੇ ਪੈਂਤੀ ਹਜ਼ਾਰ ਰੁਪਏ 'ਚ।
ਸਿਰਫ ਪੈਂਤੀ ਹਜ਼ਾਰ 'ਚ।
ਮੈਂ ਕਿਹਾ ਭਾਜੀ ਓਪਨ ਚੈਲੰਜ ਹੈ, ਜਿੱਥੇ ਮਰਜ਼ੀ ਟਰਾਈ ਕਰ ਲਓ। ਪ੍ਰਾਈਸ ਗੁਰਮੀਤ ਟਰੇਡਿੰਗ 'ਚ ਤੁਹਾਨੂੰ ਪੈਂਤੀ ਹਜ਼ਾਰ ਰੁਪਏ 'ਚ ਮਿਲੇਗਾ। ਉਸ ਤੋਂ ਬਾਅਦ ਤੁਸੀਂ ਕਿਸੇ ਨੇ ਕਲਰਡ ਬਾਥਰੂਮ ਤਿਆਰ ਕਰਨਾ, ਅਸੀਂ ਪੰਜਾਹ ਹਜ਼ਾਰ ਰੁਪਏ 'ਚ ਇੱਕ ਬਾਥਰੂਮ ਤਿਆਰ ਕਰਕੇ ਦੇਵਾਂਗੇ, ਸਾਰਾ ਹੀ ਕਲਰਡ। ਰੋਜ਼ ਗੋਲਡ ਲੈ ਲਓ, ਬਲੈਕ ਲੈ ਲਓ, ਸਿਲਵਰ, ਆਪਣਾ ਗੋਲਡਨ, ਸਾਰੇ ਹੀ ਅਵੇਲੇਬਲ ਆਪਣੇ ਕੋਲ।
ਸੋ ਦੇਖੋ ਇਹ ਪੰਜਾਬ ਦਾ ਸਭ ਤੋਂ ਲਗਜ਼ਰੀ ਸ਼ੋਰੂਮ ਆ ਜਿੱਥੇ ਇਹਨਾਂ ਨੇ ਬਹੁਤ ਵੱਡਾ ਚੈਲੰਜ ਕਰਤਾ। ਤੁਸੀਂ ਆਪਣੇ ਘਰ ਦੇ ਵਿੱਚ ਦੋ ਬਾਥਰੂਮ ਤੇ ਇੱਕ ਰਸੋਈ ਤਿਆਰ ਕਰਾਉਣੀ ਆ, ਜਿਹੜੇ ਬਾਜ਼ਾਰ 'ਚ ਲੱਖ ਲੱਖ ਰੁਪਈਆ ਲੈਂਦੇ, ਸਿਰਫ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਦੋ ਬਾਥਰੂਮ ਤੇ ਇੱਕ ਰਸੋਈ ਤਿਆਰ ਕਰ ਦੇਣਗੇ। ਜੇ ਤੁਸੀਂ ਸ਼ੌਕੀਨ ਹੈਗੇ ਆ, ਤੁਸੀਂ ਕਹਿੰਦੇ ਵੀ ਅਸੀਂ ਤਾਂ ਨਾ ਸੁਪਰ ਲਗਜ਼ਰੀ ਬਾਥਰੂਮ ਤਿਆਰ ਕਰਾਉਣਾ, ਤੁਸੀਂ ਚਾਹੇ ਰੋਜ਼ ਗੋਲਡ ਬਣਾਉਣਾ, ਤੁਸੀਂ ਗੋਲਡਨ ਬਣਾਉਣਾ, ਤੁਸੀਂ ਬਲੈਕ ਬਣਾਉਣਾ, ਤਾਂ ਇਹ ਤੁਹਾਨੂੰ ਅਸੀਂ ਟੌਪ ਦਾ ਜਿਹੜਾ ਬਾਥਰੂਮ ਸਿਰਫ ਪੰਜਾਹ ਹਜ਼ਾਰ ਰੁਪਏ 'ਚ ਬਣਾ ਕੇ ਦੇਵਾਂਗੇ, ਉਹ ਵੀ ਲਗਜ਼ਰੀ। ਸੋ ਇੱਕ ਹੋਰ ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਨਾ ਇੰਸਟਾਗ੍ਰਾਮ ਪੇਜ ਹੈਗਾ ਗੁਰਮੀਤ ਟ੍ਰੇਡਿੰਗ ਕੰਪਨੀ ਦਾ, ਇਹਨੂੰ ਜਾ ਕੇ ਤੁਸੀਂ ਜਰੂਰ ਫੋਲੋ ਕਰ ਲਓ ਤਾਂ ਕਿ ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਜਿਹੜੇ ਸਾਡੇ ਸਭ ਤੋਂ ਸ਼ੌਕੀਨ ਭਰਾ ਹੈਗੇ ਜਿਹਨੇ ਬਾਥਰੂਮ ਬਣਾਉਣਾ, ਸਾਡਾ ਬਾਥਰੂਮ ਸ਼ੀਸ਼ਾ ਜੰਮ ਕੇ ਵੱਡੇ ਮਹਿਲਾਂ ਨੂੰ ਮਾਤ ਦੇ ਦਈਏ। ਦੇਖੋ ਵੱਡਾ ਫਾਇਦਾ, ਚਾਹੇ ਤੁਸੀਂ ਬਣਾਉਣਾ ਗੋਲਡਨ ਬਾਥਰੂਮ ਪੂਰਾ ਸੈੱਟ ਤਿਆਰ ਕਰਨਾ, ਚਾਹੇ ਰੋਜ਼ ਗੋਲਡ ਬਣਾਉਣਾ, ਤੁਸੀਂ ਬਲੈਕ ਬਣਾਉਣਾ, ਤੁਸੀਂ ਸਿਲਵਰ ਬਣਾਉਣਾ, ਜਿਹਦੇ ਵਿੱਚ ਸੀਟ ਲੱਗੂਗੀ, ਵਾਸ਼ ਬੇਸਿਨ ਲੱਗੂਗਾ, ਸ਼ਾਵਰ ਲੱਗੂਗਾ, ਮਿਰਰ ਲੱਗੂਗਾ, ਇਹਦੇ ਨਾਲ ਪੂਰੀ ਅਸੈਸਰੀ। ਬਾਜ਼ਾਰ 'ਚ ਰੇਟ ਪਤਾ ਕਰ ਲਿਓ, ਸਵਾ ਲੱਖ ਰੁਪਏ ਤੋਂ ਘੱਟ ਕਿਸੇ ਨੇ ਤੁਹਾਨੂੰ ਇਦਾਂ ਲਗਜ਼ਰੀ ਬਾਥਰੂਮ ਨਹੀਂ ਤਿਆਰ ਕਰਕੇ ਦੇਣਾ, ਪਰ ਗੁਰਮੀਤ ਟ੍ਰੇਡਿੰਗ ਕੰਪਨੀ ਦਾ ਉਹ ਸਿਰਫ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਟੌਪ ਮੋਸਟ ਲਗਜ਼ਰੀ ਬਾਥਰੂਮ ਤੁਹਾਨੂੰ ਅਸੀਂ ਬਣਾ ਕੇ ਦਵਾਂਗੇ। ਚੈਲੰਜ ਹੈ ਜੇ ਕੋਈ ਸਾਡੇ ਰੇਟ ਤੇ ਦੇ ਦੇਵੇ।
ਭਾਜੀ ਦੇਖੋ, ਜੈਗੁਆਰ ਦੇ ਅੱਪਰ ਪਾਰਟ ਨੇ, ਦਸ ਸਾਲ ਦੀ ਗਾਰੰਟੀ ਕਲਰ ਦੀ, ਓਪਨ ਚੈਲੰਜ। ਜੇ ਕੋਈ ਕਹਿੰਦਾ ਕਲਰ ਦੀ ਗਾਰੰਟੀ ਨਹੀਂ ਦਿੰਦੇ, ਅਸੀਂ ਦਸ ਸਾਲ ਦੀ ਗਾਰੰਟੀ ਦੇਈਦੀ, ਕੰਪਨੀ ਦਿੰਦੀ ਸਾਨੂੰ ਕਲਰ ਦੀ ਗਾਰੰਟੀ।
ਹੂੰ ਜੀ ਜੀ
ਸਾਰਾ ਸਮਾਨ ਸਾਡੇ ਕੋਲ ਅਵੇਲੇਬਲ ਹੈ, ਡਿਵਾਈਡਰ, ਵਾਲ ਮਾਊਂਟ, ਸ਼ਾਵਰ ਵੀ ਅਵੇਲੇਬਲ ਨੇ। ਉਸ ਤੋਂ ਬਾਅਦ ਬਾਥ ਅਸੈਸਰੀ ਵੀ ਸਾਰੀ ਅਵੇਲੇਬਲ ਆਪਣੇ ਕੋਲ।
ਹੂੰ
ਇਹ 'ਚ ਕੋਈ ਤੁਹਾਨੂੰ ਹੋਰ ਕੰਪਨੀ ਚਾਹੀਦੀ ਹੈ, ਕੋਈ ਹਿੰਦਵੇਅਰ 'ਚ ਚਾਹੀਦੇ ਕਲਰ, ਕੋਈ ਸੇਰਾ 'ਚ ਚਾਹੀਦੇ, ਜੈਕੋ 'ਚ ਚਾਹੀਦੇ, ਕੋਈ ਬ੍ਰਾਂਡ ਤੁਹਾਡਾ ਲੱਗਾ ਹੋਵੇ ਡਿਵਾਈਡਰ, ਤਾਂ ਸਾਡੇ ਕੋਲ ਸਾਰੇ ਅੱਪਰ ਪਾਰਟ ਅਵੇਲੇਬਲ ਨੇ, ਸਾਰੇ ਕਲਰ, ਜਿੰਨੇ ਮਰਜ਼ੀ ਲਾਇਓ।
ਬਾਈ ਜੀ ਆ ਵੀ ਬੜਾ ਮਲਟੀ ਫੰਕਸ਼ਨ ਆ ਨਾ ਇਹ ਵੀ।
ਇਹ ਵੀ ਭਾਜੀ ਬਹੁਤ ਵਧੀਆ ਅੱਜਕੱਲ੍ਹ ਚੱਲ ਰਿਹਾ, ਦੇਖੋ ਟ੍ਰੈਂਡਿੰਗ 'ਚ ਹੈ। ਇੱਥੋਂ ਵਾਟਰਫਾਲ ਪਾਣੀ ਆਉਂਦਾ, ਸ਼ਾਵਰ ਲੱਗਾ ਨਾਲ। ਇਹ ਸਿਰਫ ਅਸੀਂ ਪਚਾਸੀ ਸੌ ਰੁਪਏ ਦਾ ਦੇਵਾਂਗੇ ਤੁਹਾਨੂੰ, ਜਿੰਨੇ ਮਰਜ਼ੀ ਪੀਸ ਲਾਇਓ ਸਾਡੇ ਕੋਲ।
ਓਕੇ, ਆ ਵੀ ਮੈਨੂੰ ਦੱਸੋ, ਇਹ ਵੀ ਇੱਕ ਬੜੀ ਸੁਪਰ ਅਲਟਰਾ ਲਗਜ਼ਰੀ,
ਇਹ ਭਾਜੀ ਸ਼ਾਵਰ ਪੈਨਲ ਆਏ ਆ, ਤੋਹਫੇ ਆਏ ਅੱਜ ਕੱਲ੍ਹ, ਮਤਲਬ ਮਾਰਕੀਟ 'ਚ ਬਹੁਤ ਵਧੀਆ ਟ੍ਰੈਂਡਿੰਗ 'ਚ ਹੈ। ਇਹ ਡਿਵਾਈਡਰ ਚੱਲਦਾ ਹੈ, ਬੋਡੀ ਸ਼ਾਵਰ ਇਹਦੇ ਵਿੱਚ ਪੂਰਾ ਉੱਪਰ ਓਵਰਹੈਡ ਸ਼ਾਵਰ ਵਾਟਰਫਾਲ ਹੈ।
ਪੂਰੀ ਬਾਡੀ ਤੇ ਪੈਂਦਾ ਪਾਣੀ।
ਇਹ ਟੂਟੀ ਲੱਗੀ ਇਹਦੇ, ਸਪਾਊਟ ਵੀ ਨਾਲ ਹੈ। ਇਹ ਤੁਹਾਨੂੰ ਅਸੀਂ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਦਵਾਂਗੇ।
ਹੂੰ
ਕਲਰ ਜਿਹੜਾ ਮਰਜ਼ੀ ਲੈ ਲਓ, ਬਲੈਕ ਕਲਰ ਲੈ ਲਓ, ਗੋਲਡਨ ਲੈ ਲਓ, ਰੋਜ਼ ਗੋਲਡ, ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ।
ਜੀ ਜੀ ਆ ਵੀ ਤੁਸੀਂ ਦੇਖੋ ਵੱਡੇ ਬ੍ਰਾਂਡ ਹੈਗੇ ਸਾਡੇ ਕੋਲ ਜੈਗੁਆਰ ਦੇ ਵਿੱਚ, ਦੇਖੋ ਮਾਡਲ ਬੜੇ ਸੋਹਣੇ ਸੋਹਣੇ ਤੁਹਾਨੂੰ ਮਿਲ ਜਾਣੇ ਆ। ਇਹਦੇ ਵਿੱਚ ਟੂਟੀਆਂ ਦੇ ਵਿੱਚ ਬੜੇ ਸੋਹਣੇ ਮੈਟਲ ਮਿਲ ਜਾਣੇ ਆ, ਟੇਬਲ ਟੌਪ ਤਾਂ ਹੈਗਾ ਹੀ ਆ। ਬਾਕੀ ਤੁਸੀਂ ਆ ਵਾਸ਼ ਬੇਸਿਨ ਬਾਈ ਜੀ ਇਹਦਾ ਜ਼ਰੂਰ ਮੈਨੂੰ ਦੱਸੋ, ਇਹ ਬਾਜ਼ਾਰ 'ਚ ਕੋਈ ਅਠਾਈ ਸੌ ਮੰਗਦਾ, ਕੋਈ ਇਹਦਾ ਬੱਤੀ ਸੌ ਮੰਗਦਾ ਆਪਣਾ।
ਵਾਸ਼ ਬੇਸਿਨ ਭਾਜੀ ਪੰਦਰਾਂ ਸੌ ਰੁਪਏ ਦਾ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਉਸ ਤੋਂ ਬਾਅਦ ਟੇਬਲ ਟੌਪ ਦੇਖੋ ਜੈਗੁਆਰ 'ਚ ਸਾਰੇ ਪੈਂਤੀ ਸੌ ਰੁਪਏ ਦਾ ਪੈ ਜਾਏਗਾ, ਮਾਰਕੀਟ ਸੱਤ ਹਜ਼ਾਰ ਤੋਂ ਘੱਟ ਨਹੀਂ ਮਿਲੇਗਾ। ਇਹ 'ਚ ਗੋਲ ਮਾਡਲ ਵੀ ਅਵੇਲੇਬਲ ਹੈ, ਫਿਰ ਇਹ ਛੋਟਾ ਸਾਈਜ਼ ਆ ਜਾਂਦਾ, ਇਹ ਵੀ ਅਵੇਲੇਬਲ ਹੈ। ਟੂਟੀਆਂ ਸਾਰੀਆਂ ਜੈਗੁਆਰ ਦੀਆਂ ਸਾਡੇ ਕੋਲ ਮਿਲ ਜਾਣਗੀਆਂ। ਦੇਖੋ ਡਿਵਾਈਡਰ ਉੱਪਰ ਕਿੰਨੇ ਸੋਹਣੇ ਡਿਜ਼ਾਈਨ ਆਏ ਆ, ਦਸ ਸਾਲ ਦੀ ਗਾਰੰਟੀ ਸਾਰਿਆਂ ਦੀ।
ਜੀ ਜੀ ਜੀ
ਇਹ 'ਚ ਸ਼ਾਵਰ ਵੀ ਅਵੇਲੇਬਲ ਨੇ, ਵਾਲ ਮਾਊਂਟੇਡ, ਟੈਲੀਫੋਨ ਮਿਕਸਚਰ। ਆਹ ਦੇਖੋ ਜੈਗੁਆਰ ਦੇ ਸਿੰਗਲ ਲੀਵਰ ਮਿਕਸਚਰ, ਦੇਖੋ ਸੋਹਣੇ ਸੋਹਣੇ ਮਾਡਲ, ਸਕੇਅਰ ਮਾਡਲ ਵੀ ਮਿਲ ਜਾਏਗਾ। ਬਾਥ ਅਸੈਸਰੀ ਵੀ ਸਾਰੀ ਅਵੇਲੇਬਲ ਆਪਣੇ ਕੋਲ ਜੈਗੁਆਰ ਦੀ।
ਜੀ
ਉਸ ਤੋਂ ਬਾਅਦ ਜੈਗੁਆਰ ਦੇ ਹੋਰ ਮਾਰਕੀਟ ਤੁਹਾਨੂੰ ਛੇ ਸੌ ਰੁਪਏ ਤੋਂ ਘੱਟ ਨਹੀਂ ਮਿਲੇਗੀ। ਇਹ ਸਾਡਾ ਚੈਲੰਜ, ਓਪਨ ਚੈਲੰਜ ਹੈ, ਤਿੰਨ ਸੌ ਰੁਪਏ ਦੀ ਟੂਟੀ ਦੇਵਾਂਗੇ, ਦਸ ਸਾਲ ਦੀ ਗਾਰੰਟੀ ਹੈ ਇਹਦੀ।
ਹੂੰ
ਫਿਰ ਇਹ 'ਚ ਓਪਲ ਮਾਡਲ ਲੈ ਲਓ ਵੀ ਤਿੰਨ ਸੌ ਰੁਪਏ ਦੀ ਪਏਗੀ, ਸਕੇਅਰ ਮਾਡਲ ਲੈ ਲਓ ਤਿੰਨ ਸੌ ਅੱਸੀ ਰੁਪਏ, ਇਹ 'ਚ ਕਿਊਬਿਕਸ ਮਾਡਲ ਲਓਗੇ ਚਾਰ ਸੌ ਅੱਸੀ ਰੁਪਏ।
ਹੂੰ
ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਕਿਸੇ ਨੂੰ ਪੋਣੀ ਡਿਸਕ ਚਾਹੀਦੀ ਹੈ, ਇਹ ਵੀ ਦਸ ਸਾਲ ਦੀ ਗਾਰੰਟੀ, ਜੈਗੁਆਰ ਵਰਗਾ ਸੇਮ ਮਾਡਲ ਹੈ, ਸਾਢੇ ਸੱਤ ਸੌ ਰੁਪਏ ਦੀ ਦੇਵਾਂਗੇ। ਕਿਸੇ ਨੂੰ ਗੋਲ ਮਾਡਲ ਚਾਹੀਦਾ ਸਾਢੇ ਛੇ ਸੌ। ਫਿਰ ਇਹ 'ਚ ਸਪਾਊਟ ਵੀ ਸਾਰੇ ਅਵੇਲੇਬਲ ਨੇ। ਬਟਨ ਸਪਾਊਟ ਚੌਦਾਂ ਸੌ ਰੁਪਏ ਦਾ, ਪਲੇਨ ਸਪਾਊਟ ਪਏਗਾ ਛੇ ਸੌ ਰੁਪਏ ਦਾ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ। ਇਹ 'ਚ ਟੂ ਇਨ ਵਨ ਟੂਟੀ ਅਵੇਲੇਬਲ ਆ, ਨੋਜ਼ਲ ਕੋਕ ਵੀ ਕਲਰਡ ਅਵੇਲੇਬਲ ਆ।
ਹਿੰਦਵੇਅਰ ਦੇ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ। ਹਿੰਦਵੇਅਰ ਦੇ ਸਾਰੇ ਕਲਰ ਅਵੇਲੇਬਲ ਨੇ। ਕਿਚਨ ਮਿਕਸਰ ਤੇਰਾਂ ਸੌ ਰੁਪਏ ਦਾ ਸ਼ੁਰੂ ਹੋ ਜਾਏਗਾ, ਟੈਲੀਫੋਨ ਮਿਕਸਰ ਚੌਵੀ ਸੌ ਰੁਪਏ ਦਾ। ਦੇਖੋ, ਸ਼ਾਵਰ ਸਾਡੇ ਕੋਲ ਸਾਢੇ ਪੰਜ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, ਸਾਢੇ ਅੱਠ ਸੌ ਦਾ ਵੱਡਾ ਸਾਈਜ਼। ਸਾਰੇ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਨੇ। ਸ਼ਾਵਰ ਪਹਿਲਾਂ ਦੇਖੋ, ਸਿਲਵਰ ਕਲਰ ਵੀ ਅਵੇਲੇਬਲ ਹੈ, ਐਡੀਵੇਅਰ ਕੰਪਨੀ ਦਾ ਮਿਲੇਗਾ। ਇਹ ਤੁਹਾਨੂੰ ਸਾਢੇ ਪੰਦਰਾਂ ਹਜ਼ਾਰ ਰੁਪਏ ਦਾ ਦਵਾਂਗੇ ਆਪਾਂ, ਜਿੰਨੇ ਮਰਜ਼ੀ ਪੀਸ ਲੈ ਜਾਓ ਸਾਡੇ ਕੋਲ, ਮਾਰਕੀਟ ਤੀਹ ਹਜ਼ਾਰ ਤੋਂ ਘੱਟ ਹੀ ਮਿਲੇਗਾ। ਇਸ ਤੋਂ ਬਾਅਦ ਬਲੈਕ ਕਲਰ 'ਚ ਦੇਖੋ ਵਾਟਰਫਾਲ ਆਇਆ, ਇਹ 'ਚ ਵਾਟਰਫਾਲ ਬਣ ਕੇ ਆਉਂਦਾ। ਇਹ ਸਾਢੇ ਬਾਈ ਹਜ਼ਾਰ ਰੁਪਏ ਦਾ ਪੀਸ ਪਏਗਾ। ਦੇਖੋ, ਟੈਲੀਫੋਨ ਮਿਕਸਰ ਵੀ ਨਾਲ ਹੈ। ਤੇ ਉਸ ਤੋਂ ਬਾਅਦ ਕਿਸੇ ਨੇ ਬਲੈਕ ਮਿਕਸਰ ਇਹ ਲੈਣਾ, ਦੇਖੋ ਸ਼ਾਵਰ ਵਾਲਾ, ਇਹ ਪਚਾਸੀ ਸੌ ਰੁਪਏ ਦਾ ਦਵਾਂਗੇ। ਕਿਸੇ ਨੇ ਗ੍ਰੇ ਕਲਰ ਲੈਣਾ ਇਹਦੇ 'ਚ, ਤੁਹਾਨੂੰ ਪੈਂਹਠ ਸੌ ਰੁਪਏ ਦਾ ਦਵਾਂਗੇ। ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਦੇਖੋ ਕੰਪਨੀ ਦੇ।
ਸੋ ਬਾਈ ਜੀ, ਮੈਨੂੰ ਇੱਕ ਗੱਲ ਤਾਂ ਦੱਸੋ, ਬਹੁਤ ਸੋਹਣਾ ਤੁਸੀਂ ਦਿਖਾਈ ਜਾਂਦੇ, ਜੇ ਕੋਈ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦਾ, ਲੋਕਾਂ ਨੇ ਪੰਜਾਬ ਚੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ ਦੂਰੋਂ ਦੂਰੋਂ ਆਉਣਾ, ਸੋ ਕੋਰੀਅਰ ਦਾ ਡਿਲੀਵਰੀ ਦਾ ਕਿੰਨਾ ਖਰਚਾ ਲੈਂਦੇ ਹੋ ਤੁਸੀਂ?
ਹਾਂਜੀ ਹਾਂਜੀ ਭਾਜੀ, ਪੰਜਾਹ ਹਜ਼ਾਰ ਤੱਕ ਅਸੀਂ ਡਿਲੀਵਰੀ ਫ੍ਰੀ ਦੇਈਦੀ ਆ।
ਜੇ ਕੋਈ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਦਾ, ਡਿਲੀਵਰੀ ਫ੍ਰੀ, ਭਾਵੇਂ ਪਿੰਡ ਚੋਂ, ਸ਼ਹਿਰ ਜਿੱਥੋਂ ਮਰਜੀ।
ਪੰਜਾਹ ਹਜ਼ਾਰ ਦੀ ਸ਼ੋਪਿੰਗ ਕਰਦਾ, ਡਿਲੀਵਰੀ ਫ੍ਰੀ। ਜੇ ਜੇ ਕੋਈ ਸਾਡੇ ਕੋਲ ਲੱਖ ਰੁਪਏ ਦੀ ਸ਼ੋਪਿੰਗ ਕਰਦਾ, ਡਿਲੀਵਰੀ ਪਲੱਸ ਉਹਨੂੰ ਅਸੀਂ ਆਰ ਓ ਤੇ ਫਿਲਟਰ ਗਿਫਟ ਕਰਾਂਗੇ। ਜਾਂ ਆਰ ਓ ਲੈ ਲਓ ਜਾਂ ਫਿਲਟਰ ਲੈ ਲਓ ਸਾਡੇ ਕੋਲ ਆਰ ਓ।
ਸੋ ਲਓ ਜੀ, ਇਹ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਆ।
ਹਾਂਜੀ ਬਿਲਕੁਲ।
ਜੇ ਤੁਸੀਂ ਇੱਥੇ ਆ ਕੇ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਹੋ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਬਿਲਕੁਲ ਫ੍ਰੀ ਆ, ਚਾਹੇ ਤੁਸੀਂ ਪਿੰਡ ਤੋਂ, ਸ਼ਹਿਰ ਤੋਂ, ਤੁਸੀਂ ਗੱਡੀ ਦਾ ਖਰਚਾ ਨਹੀਂ ਦੇਣਾ। ਜੇ ਤੁਸੀਂ ਇੱਥੋਂ ਆ ਕੇ ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੇ ਹੋ, ਹੋਮ ਡਿਲੀਵਰੀ ਤਾਂ ਸਾਨੂੰ ਫ੍ਰੀ ਦੇਣੀ ਆ। ਉਸ ਦੇ ਨਾਲ ਨਾਲ ਚਾਹੇ ਤਾਂ ਤੁਸੀਂ ਗੀਜ਼ਰ ਲੈ ਜਾਓ ਸਾਡੇ ਕੋਲੋਂ ਜਾਂ ਵਾਟਰ ਫਿਲਟਰ ਲੈ ਜਾਓ, ਤੁਹਾਨੂੰ ਉਹ ਅਸੀਂ ਬਿਲਕੁਲ ਫ੍ਰੀ ਦੇਵਾਂਗੇ। ਇਦਾਂ ਦੀਆਂ ਆਫਰ ਤੁਹਾਨੂੰ ਇੱਥੋਂ ਮਿਲ ਜਾਣੀਆਂ। ਹੁਣ ਆਹ ਦੇਖੋ, ਜਿਹੜੇ ਮਹਾਰਾਜਾ ਸਟਾਈਲ ਤੁਸੀਂ ਲੈਣੇ ਆ, ਉਹ ਤਾਂ ਆਪਾਂ ਦੇਵਾਂਗੇ। ਬਾਈ ਜੀ ਸੌਰੀ, ਪਹਿਲਾਂ ਮੈਨੂੰ ਆਹ ਕਿਚਨ ਸਿੰਕ ਦਾ ਜ਼ਰੂਰ ਦੱਸ ਦਿਓ
ਕਿਚਨ ਸਿੰਕ ਭਾਜੀ ਦੇਖੋ, ਕਿਚਨ ਟੂਟੀਆਂ ਤੁਹਾਨੂੰ ਦਿਖਾਤੀਆਂ ਆਪਾਂ ਸਾਰੀਆਂ। ਕਿਚਨ ਸਿੰਕ ਵੀ ਸਾਰੇ ਸਾਈਜ਼ ਅਵੇਲੇਬਲ ਨੇ, ਸਿਲਵਰ ਕਲਰ, ਬਲੈਕ ਕਲਰ। ਦੇਖੋ, ਵੱਡਾ ਸਾਈਜ਼ ਕਿਸੇ ਨੂੰ ਚਾਹੀਦਾ ਬਲੈਕ ਕਲਰ, ਤਿੰਨ ਸੌ ਚਾਰ ਗ੍ਰੇਡ ਦੇ ਸਿੰਕ ਨੇ, ਸਾਊਂਡ ਪ੍ਰੂਫ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ, ਇਹ 'ਚ ਸਿਲਵਰ ਵੀ ਮਿਲ ਜਾਏਗਾ। ਦੇਖੋ, ਬੱਤੀ ਸੌ ਰੁਪਏ ਦਾ ਪਏਗਾ, ਛੋਟਾ ਸਾਈਜ਼ ਲੈ ਲਓ ਇਹ 'ਚ ਪੱਚੀ ਸੌ ਰੁਪਏ ਦਾ। ਜਿੰਨੇ ਮਰਜ਼ੀ ਸਾਡੇ ਕੋਲ ਸਿੰਕ ਲੈ ਜਾਓ, ਸਾਰੇ ਅਵੇਲੇਬਲ ਨੇ ਆਪਣੇ ਕੋਲ।
ਜੀ।
ਉਸ ਤੋਂ ਬਾਅਦ ਦੇਖੋ ਸਾਡੇ ਕੋਲ ਟੈਪਸ ਦੀ ਕਿੰਨੀ ਵੈਰਾਈਟੀ ਹੈ। ਇਹ ਵੈਨਿਟੀ ਦੇ ਨਾਲ ਤੁਸੀਂ ਟੂਟੀਆਂ ਲਗਾਓ, ਸਿੰਗਲ ਲੀਵਰ ਮਿਕਸਰ ਕਹਿੰਦੇ ਇਹਨੂੰ ਆਪਾਂ। ਬਲੈਕ ਕਲਰ, ਗਰਮ ਠੰਡਾ ਦੋਨੇ ਪਾਣੀ ਆਉਂਦਾ।
ਜੀ।
ਬਲੈਕ ਕਲਰ ਲੈ ਲਓ, ਗੋਲਡਨ ਲੈ ਲਓ, ਸਿਲਵਰ ਲੈ ਲਓ, ਸਾਰੇ ਹੀ ਆਪਣੇ ਕੋਲ ਅਵੇਲੇਬਲ ਨੇ। ਇਹ 'ਚ ਛੋਟਾ ਸਾਈਜ਼ ਵੀ ਮਿਲ ਜਾਏਗਾ, ਵੱਡਾ ਸਾਈਜ਼ ਤੁਹਾਨੂੰ ਪੈਂਤੀ ਸੌ ਰੁਪਏ ਦਾ ਪਏਗਾ।
ਹੂੰ
ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਦੇਖੋ ਆਹ ਡਾਇਮੰਡ ਸੀਰੀਜ਼ ਆ ਗਈ, ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ।
ਸੋ ਇਹ ਦੇਖੀ।
ਬਰਾਊਨ ਕਲਰ ਵੀ ਅਵੇਲੇਬਲ ਹੈ। ਇਹ 'ਚ ਵੈਰਾਈਟੀ ਹੋਰ ਬਹੁਤ ਹੈਗੀ ਸਾਡੇ ਕੋਲ।
ਹੂੰ
ਕਿਸੇ ਨੂੰ ਘੱਟ ਰੇਂਜ 'ਚ ਚਾਹੀਦਾ ਵਾਸ਼ ਬੇਸਿਨ ਨੱਬ ਨੂੰ, ਉਹ ਤੁਹਾਨੂੰ ਅਸੀਂ ਸਿਰਫ ਪੱਚੀ ਸੌ ਰੁਪਏ ਦਾ ਦੇਵਾਂਗੇ। ਕਿੰਨੇ ਸੋਹਣੇ ਇਹ 'ਚ ਬਲੈਕ ਕਲਰ ਲੈ ਲਓ, ਬਰਾਊਨ ਲੈ ਲਓ, ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ। ਇਹ ਸਿਰਫ ਤੁਹਾਨੂੰ ਸੇਲ ਪ੍ਰਾਈਸ ਹੈ ਪੱਚੀ ਸੌ ਰੁਪਏ 'ਚ ਤੁਹਾਨੂੰ।
ਆ ਵੀ ਬੜਾ ਸੋਹਣਾ ਡਿਜ਼ਾਈਨ ਆ, ਜੇ ਕਿਸੇ ਦੇ ਘਰ।
ਬਿਲਕੁਲ ਭਾਜੀ, ਇਹ ਵੀ ਵਨ ਪੀਸ ਵਾਸ਼ ਬੇਸਿਨ ਹੈ, ਇਹ ਵੀ ਪੰਤਾਲੀ ਸੌ ਰੁਪਏ ਦਾ ਪਏਗਾ ਤੁਹਾਨੂੰ।
ਹੂੰ ਜੀ।
ਕਿਸੇ ਨੇ ਸਕੇਅਰ ਵਾਸ਼ ਬੇਸਿਨ ਲੈਣਾ, ਇਹ ਵੀ ਤੁਹਾਨੂੰ ਪੈਂਤੀ ਸੌ ਰੁਪਏ ਦਾ ਪਏਗਾ। ਮਿਰਰ ਭਾਜੀ ਸਾਰੇ ਹੀ ਸਾਡੇ ਕੋਲ ਸਾਈਜ਼ ਅਵੇਲੇਬਲ ਨੇ। ਕੋਈ ਤੁਸੀਂ ਕਸਟਮ ਵੀ ਕਰਾਉਣਾ ਚਾਹੁੰਦੇ ਉਹ ਵੀ ਹੋ ਜਾਏਗਾ, ਵੱਡਾ ਸਾਈਜ਼ ਚਾਹੀਦਾ ਉਹ ਵੀ ਅਵੇਲੇਬਲ ਹੈ।
ਹਾਂ
ਇਹ ਜੈਗੁਆਰ ਦੇ ਹੈਗੇ, ਦੇਖੋ ਕਿੰਨੇ ਸੋਹਣੇ ਸੋਹਣੇ, ਤਿੰਨ ਕਲਰ ਇਹ 'ਚ ਚੇਂਜ ਹੁੰਦੇ ਆ।
ਜੀ।
ਇਹ 'ਚ ਵੱਡਾ ਸਾਈਜ਼ ਵੀ ਮਿਲ ਜਾਏਗਾ।
ਹਾਂਜੀ
ਵੱਡਾ ਸਾਈਜ਼ ਤੁਹਾਨੂੰ ਅਠੱਤੀ ਸੌ ਰੁਪਏ ਦਾ ਪਏਗਾ, ਛੋਟਾ ਸਾਈਜ਼ ਤੁਹਾਨੂੰ ਅਠਾਈ ਸੌ ਰੁਪਏ ਦਾ ਪਏਗਾ।
ਜੀ। ਸੋ ਜੀ, ਇੱਕ ਤੁਹਾਡਾ ਅਸੀਂ ਹੋਰ ਫਾਇਦਾ ਕਰ ਦਿੰਦੇ ਹਾਂ, ਤੁਸੀਂ ਸਾਡੀ ਚੱਲਦੀ ਚੱਲਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਸਾਡੇ ਭੈਣ ਭਾਈ ਵੱਧ ਵੀਡੀਓ ਸ਼ੇਅਰ ਕਰਨਗੇ, ਪਹਿਲੇ ਗਿਆਰਾਂ ਲੱਕੀ ਇਹਨਾਂ ਦੇ ਕਸਟਮਰ ਸਾਡੇ ਦਰਸ਼ਕਾਂ ਨੂੰ ਆ ਜਿਹੜੇ ਬਾਥ ਸੈੱਟ ਆ ਨਾ, ਇਹ ਆਪਾਂ ਬਿਲਕੁਲ ਫ੍ਰੀ ਦਵਾਂਗੇ। ਇਹਦੇ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲ ਜਾਣੇ ਆ, ਕੋਈ ਰੁਪਈਆ ਨਹੀਂ ਦੇਣਾ ਪੈਣਾ। ਵੀਡੀਓ ਸ਼ੇਅਰ ਕਰੀ ਜਾਓ, ਸੋਹਣੇ ਸੋਹਣੇ ਕਮੈਂਟ ਕਰੋ, ਵੀਡੀਓ ਲਾਈਕ ਕਰ ਦਿਓ ਤੇ ਇਹ ਤੁਹਾਡੇ ਅਸੀਂ ਘਰ ਪਹੁੰਚਾ ਦੇਣੇ ਆ। ਇਸ ਤੱਕ ਦੀ ਸਾਡੀ ਜ਼ਿੰਮੇਵਾਰੀ ਹੈਗੀ ਆ।
ਐਡਰੈਸ।
ਬਾਈ ਜੀ, ਇੱਕ ਗੱਲ ਮੈਨੂੰ ਹੋਰ ਦੱਸੋ, ਜਿਹੜੇ ਖਾਸ ਤੌਰ ਤੇ ਸਾਡੇ ਐਨ ਆਰ I ਭਰਾ ਬਾਹਰ ਬੈਠੇ ਆ, Canada, America, England, New Zealand, Australia, Dubai, ਕਿਤੇ ਵੀ ਬੈਠੇ ਨਾ, ਉਹ ਆਪਣਾ ਆਰਡਰ ਲੈਣਾ ਚਾਹੁੰਦੇ ਆ, ਕਿਉਂਕਿ ਉਹ ਕਿਸੇ ਰਿਸ਼ਤੇਦਾਰ ਦੇ ਨਹੀਂ ਹੋਣਾ ਚਾਹੁੰਦੇ, ਉਹ ਡਾਇਰੈਕਟ ਸਾਨੂੰ ਆਰਡਰ ਦੇਣਾ ਚਾਹੁੰਦੇ ਆ।
ਹਾਂਜੀ, ਬਿਲਕੁਲ
ਕਿੱਦਾਂ ਤੁਸੀਂ ਕਰ ਸਕਦੇ ਹੋ, ਕੀ ਸਪੋਰਟ ਕਰਦੇ ਹੋ ਉਹਨਾਂ ਦੀ?
ਬਿਲਕੁਲ ਭਾਜੀ, ਸਾਡੇ ਦਿੱਤੇ ਹੋਏ ਨੰਬਰ 'ਤੇ ਸਾਨੂੰ ਕਾਲ ਕਰੋ, WhatsApp ਕਾਲ ਕਰੋ, ਵੀਡੀਓ ਕਾਲ ਕਰੋ, ਅਸੀਂ ਤੁਹਾਨੂੰ ਵੀਡੀਓ ਕਾਲ 'ਤੇ ਵੀ ਸਿਲੈਕਟ ਕਰਾ ਦਾਂਗੇ। ਤੁਸੀਂ ਸਿਰਫ ਕੀ ਕਰਨਾ, ਪਲੰਬਰ ਕੋਲ ਤੁਸੀਂ ਪਰਚੀ ਬਣਵਾ ਕੇ ਸਾਨੂੰ WhatsApp ਕਰਨੀ ਹੈ, ਅਸੀਂ ਤੁਹਾਨੂੰ ਉਹੀ ਸਮਾਨ ਸਿਲੈਕਟ ਕਰਾ ਕੇ ਤੁਹਾਡੇ ਦਿੱਤੇ ਹੋਏ ਐਡਰੈਸ 'ਤੇ ਆਪਾਂ ਸੈਂਡ ਕਰ ਦੇਣਾ।
ਹੂੰ
ਪੇਮੈਂਟ ਤੁਸੀਂ ਔਨਲਾਈਨ ਪਾ ਦੇਣੀ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹੂੰ
ਸਾਡਾ ਬੰਦਾ ਘਰ ਜਿਹੜਾ ਹੋਮ ਡਿਲੀਵਰੀ ਵਾਲਾ ਚੈੱਕ ਕਰਾ ਕੇ ਆਏਗਾ ਤੁਹਾਨੂੰ ਸਾਰਾ ਸਮਾਨ। ਸਮਾਨ ਦੀ ਜ਼ਿੰਮੇਵਾਰੀ ਸਾਡੀ ਹੈ ਘਰ ਪਹੁੰਚਣ ਤੱਕ, ਉਸ ਤੋਂ ਬਾਅਦ ਜ਼ਿੰਮੇਵਾਰੀ ਪਲੰਬਰ ਦੀ।
ਸਮਾਨ ਟੁੱਟਿਆ ਭੱਜਿਆ ਸਮਾਨ ਰਸਤੇ ਤੁਸੀਂ ਜ਼ਿੰਮੇਵਾਰ ਹੋ।
ਬਿਲਕੁਲ ਭਾਜੀ, ਸਾਡੀ ਜ਼ਿੰਮੇਵਾਰੀ ਹੈ ਟੁੱਟੇ ਭੱਜੇ ਦੀ, ਉਸ ਤੋਂ ਬਾਅਦ ਜ਼ਿੰਮੇਵਾਰੀ ਪਲੰਬਰ ਦੀ ਹੈ ਜੀ।
ਸੋ ਦੇਖੋ, ਬਹੁਤ ਸਾਰੀਆਂ ਮੈਂ ਤੁਹਾਨੂੰ ਇੱਕ ਸ਼ਾਰਟ ਦੇ ਵਿੱਚ ਦੱਸ ਦਿੰਦਾ। ਤੁਸੀਂ ਇੱਥੇ ਆਉਣਾ, ਤੁਸੀਂ ਘੱਟੋ ਘੱਟ ਜੇ ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦੇ ਆ ਪੂਰੇ ਪੰਜਾਬ, ਜਿੱਥੋਂ ਮਰਜ਼ੀ ਹੋ, ਪਿੰਡ ਸ਼ਹਿਰ ਤੋਂ, ਤੁਹਾਨੂੰ ਅਸੀਂ ਹੋਮ ਡਿਲੀਵਰੀ ਬਿਲਕੁਲ ਫ੍ਰੀ ਦੇਣੀ ਆ। ਪਹਿਲੀ ਗੱਲ, ਗੱਡੀ ਦਾ ਖਰਚਾ ਤੁਸੀਂ ਨਹੀਂ ਦੇਣਾ ਹੈਗਾ। ਦੂਜੀ ਗੱਲ, ਤੁਸੀਂ ਜਿੱਥੋਂ ਮਰਜ਼ੀ ਬੈਠੇ ਹੋ, ਜੇ ਤੁਸੀਂ ਇੱਥੇ ਨਹੀਂ ਵੀ ਆਉਂਦੇ, ਤੁਸੀਂ ਐਸਟੀਮੇਟ ਦਿਓ, ਫੋਟੋਆਂ ਦੇ ਸਮਾਨ ਪਸੰਦ ਕਰ ਲਓ, ਤੁਹਾਡੇ ਘਰ ਤੱਕ ਸਮਾਨ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਬਾਈ ਜੀ ਕਹਿੰਦੇ ਸਾਡੀ ਆ। ਜੇ ਸਮਾਨ ਟੁੱਟ ਭੱਜ ਹੋਈ, ਉੱਥੋਂ ਤੱਕ ਜ਼ਿੰਮੇਵਾਰੀ ਇਹ ਲੈ ਰਹੇ ਆ। ਸੋ ਆ ਜਾਓ ਛੇਤੀ, Gurmeet Trading Company, Jalandhar ਸ਼ਹਿਰ ਹੈਗਾ। ਬਾਈ ਜੀ, ਸੌਖੀ ਐਡਰੈਸ ਦੱਸ ਦਿਓ ਸੌਖੀ ਭਾਸ਼ਾ 'ਚ।
ਬਿਲਕੁਲ ਭਾਜੀ, ਨੀਅਰ ਰੇਲਵੇ ਸਟੇਸ਼ਨ, Jalandhar ਦਾ ਮੇਨ ਸਟੇਸ਼ਨ ਹੈ ਸਿਟੀ ਦਾ। ਰੇਲਵੇ ਸਟੇਸ਼ਨ ਦੇ ਕੋਲ ਆ ਕੇ ਤੁਸੀਂ ਸਾਨੂੰ ਕਾਲ ਕਰੋ, ਤੁਹਾਨੂੰ ਅਸੀਂ ਐਡਰੈਸ 'ਤੇ ਲੋਕੇਸ਼ਨ ਵੀ ਭੇਜ ਦਾਂਗੇ ਤੁਹਾਡੇ ਨੰਬਰ 'ਤੇ। ਬਾਕੀ ਬੜਾ ਸਾਡਾ ਕਲੋਜ਼ ਹੈ, ਸਟੇਸ਼ਨ ਦੇ ਬਿਲਕੁਲ ਨਾਲ ਹੈ ਸਾਡੀ ਸ਼ੋਰੂਮ, ਮੇਨ ਰੋਡ 'ਤੇ ਸ਼ੋਰੂਮ ਹੈ।
ਹੂੰ
ਕੋਈ ਗੱਡੀ ਲਿਆਓ, ਜਿੱਦਾਂ ਮਰਜ਼ੀ ਆਓ, ਕੋਈ ਚੱਕਰ।
ਹੋਰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਨਾ ਇੱਧਰ ਨਾ ਇੱਧਰ, ਸਿੱਧੇ ਗੁਰਮੀਤ ਟ੍ਰੇਡਿੰਗ ਕੰਪਨੀ।